ਇੱਕ ਟੇਢੇ ਢੰਗ ਨਾਲ ਐਗਰੀਮੈਂਟ ਹੋਣ ਹੋਣੇ ਸ਼ੁਰੂ ਹੋ ਗਏ। ਇਹਦੇ 'ਚ ਦੋਸ਼ੀ ਬੀਬੀਐਮਬੀ ਹੈ, ਕੇਂਦਰ ਸਰਕਾਰ ਹੈ, ਪੰਜਾਬ ਸਰਕਾਰ ਹੈ। ਜਿਹੜੇ ਮਾਧੋਪੁਰ ਹੈੱਡਵਰਕਸ ਦੇ ਜਿਹੜੇ ਫਲੱਡ ਗੇਟ ਨੇ, ਉਹਨਾਂ ਵਾਸਤੇ ਇੱਕ ਸਾਲ ਤੋਂ ਫਾਈਲ ਘੁੰਮਦੀ ਸੀ ਬਈ ਜੀ ਇਹਨਾਂ ਨੂੰ ਬਦਲੋ, ਇਹ ਪੁਰਾਣੇ ਹੋ ਗਏ। ਤੁਸੀਂ ਇਮੇਜਿਨ ਕਰੋ, ਲਹਿਰਾ ਗਾਗਾ ਤੇ ਸੁਨਾਮ ਇੱਕ ਤਹਿਸੀਲ ਦੇ ਵਿੱਚ ਉੱਥੇ ਦਸ ਹਜ਼ਾਰ ਏਕੜ ਫਸਲ ਬਰਬਾਦ ਹੋ ਗਈ। ਪਰ ਅਸੀਂ ਮਨਾਉਣ ਵਾਸਤੇ ਵੀ ਸਾਨੂੰ ਪਤਾ ਅੰਦੋਲਨ ਕਰਨਾ ਪੈਣਾ, ਉਹ ਕਰਾਂਗੇ। ਮੇਰੇ ਘਰ ਹਰ ਕੋਈ ਆਉਂਦਾ ਜੀ, ਇਹਦਾ ਮਤਲਬ ਇਹ ਥੋੜ੍ਹਾ ਵੀ ਮੈਨੂੰ ਉਂਗਲੀ ਫੜ ਕੇ ਲੈ ਜਾਊਗਾ ਕੋਈ। ਜਿਵੇਂ ਪਿੰਡਾਂ ਵਿੱਚ ਬੁੜੀਆਂ ਲੜਦੀਆਂ ਹੁੰਦੀਆਂ ਸੀ ਨਾ, ਉੱਦਾਂ ਲੜਦੇ ਨੇ ਇਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਐਸਕੇਐਮ ਨੇ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਤੋਂ ਪਹਿਲੇ ਉਹਨਾਂ ਦੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਬਹੁਤ ਸਾਰੇ ਰਾਜਾਂ ਤੋਂ, ਪੰਜਾਬ ਦੇ ਡਿਫਰੈਂਟ ਡਿਫਰੈਂਟ ਰਾਜਾਂ ਤੋਂ ਜਿਹੜੇ ਸੀਗੇ ਇੱਥੇ ਇਹਨਾਂ ਦੇ ਆਏ ਨੇ, ਸਾਰੇ ਦੇ ਸਾਰੇ ਲੀਡਰਸ ਆਏ ਨੇ। ਉਹਦੇ ਵਿੱਚ ਕੀ ਗੱਲਾਂ ਬਾਤਾਂ ਹੋਈਆਂ, ਉਸ ਤੇ ਤਾਂ ਗੱਲਬਾਤ ਕਰਾਂਗੇ, ਪਰ ਅਸੀਂ ਐਸਕੇਐਮ ਦੇ ਜਿਹੜੇ ਪ੍ਰਧਾਨ ਨੇ ਬੇਸਿਕਲੀ ਬਲਬੀਰ ਰਾਜੇਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਹਿਲੇ। ਰਾਜੇਵਾਲ ਸਾਹਿਬ, ਸਤਿ ਸ਼੍ਰੀ ਅਕਾਲ, ਨਮਸਕਾਰ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਅੱਜ ਕੀ ਹੋਇਆ ਜੀ? ਮੀਟਿੰਗ ਇੱਥੇ ਤੁਸੀਂ ਰੱਖੀ ਸੀਗੀ ਬੇਸਿਕਲੀ ਔਰ ਕਾਫੀ ਕੁਝ, ਕਿਉਂਕਿ ਹੜ੍ਹਾਂ ਦਾ ਜਿੱਦਾਂ ਦਾ ਮੌਸਮ ਬਣਿਆ ਹੋਇਆ ਹੈ, ਬਦਹਾਲੀ ਬਹੁਤ ਹੋਈ ਹੋਈ ਹੈ ਪੰਜਾਬ ਦੇ ਵਿੱਚ, ਔਰ ਉਸ ਦੇ ਨਾਲ ਹੀ ਤੁਸੀਂ ਜਿਹੜੀ ਐਸਕੇਐਮ ਦੀ ਅੱਜ ਦੀ ਮੀਟਿੰਗ ਸੀ, ਉਹਦੇ ਵਿੱਚ ਬਾਹਰੋਂ ਵੀ, ਬਾਕੀ ਸਟੇਟਾਂ ਤੋਂ ਵੀ ਲੋਕ ਅੱਜ ਇੱਥੇ ਆਏ ਸੀਗੇ, ਤੁਹਾਡੇ ਲੀਡਰਸ ਆਏ ਸੀਗੇ, ਤੇ ਡਿਸਕਸ਼ਨ ਡਿਬੇਟ ਦਾ ਕੀ ਕੀ ਵਿਸ਼ੇ ਰਹੇ?
ਇੱਕ ਟੇਢੇ ਢੰਗ ਨਾਲ ਐਗਰੀਮੈਂਟ ਹੋਣ ਹੋਣੇ ਸ਼ੁਰੂ ਹੋ ਗਏ। ਕੋਈ ਯੂਰਪ ਦੇ ਦੇਸ਼ਾਂ ਨਾਲ ਹੋਣ ਲੱਗ ਗਏ, ਕੋਈ ਅਰਬ ਦੇਸ਼ਾਂ ਨਾਲ ਹੋਣ ਲੱਗ ਪਏ। ਡਿਟੇਲ 'ਚ ਬਹਿਸ ਕਰਨ ਤੋਂ ਬਾਅਦ ਅਸੀਂ ਅੱਜ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਵੀ ਖੇਤੀ ਸੈਕਟਰ ਔਰ ਇਹਦੇ ਸਹਾਇਕ ਧੰਦੇ, ਇਹਨਾਂ ਨੂੰ ਸਰਕਾਰ ਫ੍ਰੀ ਟ੍ਰੇਡ ਲਈ ਨਾ ਖੋਲ੍ਹੇ। ਜੇ ਸਰਕਾਰ ਖੋਲ੍ਹੇਗੀ ਤਾਂ ਦੇਸ਼ ਵਿਆਪੀ ਅੰਦੋਲਨ ਦਾ ਸਾਹਮਣਾ ਕਰਨ ਲਈ ਤਿਆਰ ਰਹੇ, ਬੜਾ ਜ਼ਬਰਦਸਤ ਇੱਕ ਅੰਦੋਲਨ ਹੋਏਗਾ ਇਹਦੇ ਤੇ। ਤਾਂ ਇਹ ਹੋਇਆ ਹੜ੍ਹ ਜਿਹੜੇ ਪੰਜਾਬ 'ਚ ਆਏ, ਦੂਜੇ ਸੂਬਿਆਂ 'ਚ ਵੀ ਇਸੇ ਤਰ੍ਹਾਂ ਡਿਸਕਸ ਕਰਦੇ ਨੇ, ਪਰ ਪੰਜਾਬ ਦੀ ਤਾਂ ਮਿਸਾਲ ਯੂਨੀਕ ਹੈ। ਇੱਥੇ ਇਹ ਮੈਨ ਮੇਡ ਨੇ, ਨੈਚੁਰਲ ਨਹੀਂ। ਇਹਦੇ 'ਚ ਦੋਸ਼ੀ ਬੀਬੀਐਮਬੀ ਹੈ, ਕੇਂਦਰ ਸਰਕਾਰ ਹੈ, ਪੰਜਾਬ ਸਰਕਾਰ ਹੈ। ਅਸੀਂ ਇਹਦੇ 'ਚ ਡਿਮਾਂਡ ਕੀਤੀ ਹੈ ਵੀ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਇਹਦੀ ਜਾਂਚ ਕਰਵਾਈ ਜਾਏ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਅਸੀਂ ਆਪਣੇ ਵੱਲੋਂ ਵੀ ਇੱਕ ਪੀਪਲਸ ਕਮਿਸ਼ਨ ਬਣਾਉਣ ਜਾ ਰਹੇ ਹਾਂ ਜਿਹੜਾ ਇਹਦੀ ਜਾਂਚ ਕਰੇ। ਔਰ ਇਹ ਇਹਦੇ ਵਿੱਚ ਰਿਐਲਿਟੀ ਇਹ ਹੈ ਵੀ ਜਦੋਂ ਬਰਸਾਤ ਸ਼ੁਰੂ ਹੋਈ ਜੁਲਾਈ ਦੇ ਵਿੱਚ, ਇਹਨਾਂ ਦਾ ਇੱਕ ਕੈਲੰਡਰ ਹੁੰਦਾ ਹੈ, ਇਹਨਾਂ ਨੇ ਤੀਹ ਸਤੰਬਰ ਤੱਕ ਡੈਮ ਨੂੰ ਪੂਰਾ ਸਿਖਰ ਤੱਕ ਭਰਨਾ ਹੁੰਦਾ ਤਾਂ ਕਿ ਸਾਰਾ ਸਾਲ ਪਾਣੀ ਦੀ ਵਰਤੋਂ ਹੁੰਦੀ ਰਹੇ। ਇਹਨਾਂ ਨੇ ਉਦੋਂ ਕੋਈ, ਹਾਲਾਂਕਿ ਇਹਨਾਂ ਨੂੰ ਮੌਸਮ ਵਿਭਾਗ ਜਾਣਕਾਰੀ ਦਿੰਦਾ ਰਿਹਾ, ਇਹਨਾਂ ਨੇ ਫੇਰ ਵੀ ਉਹਦਾ ਨੋਟਿਸ ਨਹੀਂ ਲਿਆ। ਔਰ ਜਦੋਂ ਪਹਿਲੀ ਅਗਸਤ ਤੋਂ ਬੱਦਲ ਫਟਣ ਲੱਗ ਪਏ ਹਿਮਾਚਲ ਦੇ ਵਿੱਚ, ਉਸ ਵੇਲੇ ਇਹਨਾਂ ਨੂੰ ਸੀਰੀਅਸ ਹੋ ਜਾਣਾ ਚਾਹੀਦਾ ਸੀ, ਪਾਣੀ ਬਹੁਤ ਜ਼ਿਆਦਾ ਇਨਟੇਕ ਵੱਧ ਗਿਆ, ਪਰ ਇਹਨਾਂ ਨੇ ਫੇਰ ਵੀ ਕੋਈ ਪਰਵਾਹ ਨਹੀਂ ਕੀਤੀ ਔਰ ਪਾਣੀ ਇਕੱਠਾ ਹੁੰਦਾ ਗਿਆ। ਪਹਿਲੀ ਵਾਰੀ ਹੋਇਆ ਵੀ ਸੋਲਾਂ ਸੌ ਉਣਾਸੀ ਫੁੱਟ ਤੇ ਤਿੰਨ ਇੰਚ ਤੇ ਜਾ ਕੇ ਭਾਖੜਾ ਡੈਮ ਦੇ, ਜਦ ਕਿ ਉਹਦੀ ਲਿਮਿਟ ਜਿਹੜੀ ਹੈ ਸੋਲਾਂ ਸੌ ਅੱਸੀ ਹੈ, ਸਿਰਫ ਨੌ ਇੰਚ ਰਹਿੰਦਾ ਸੀ ਭਰਨ ਤੋਂ, ਉਦੋਂ ਇਹਨਾਂ ਨੇ ਇੱਕਦਮ ਉਹਦੇ ਫਲੱਡ ਗੇਟ ਖੋਲ੍ਹ ਦਿੱਤੇ। ਉਹਦੇ ਨਾਲ ਹੜ੍ਹ ਆਉਣਾ ਕੁਦਰਤੀ ਸੀ। ਇਸੇ ਤਰ੍ਹਾਂ ਪੌਂਗ ਡੈਮ ਤੇ ਰਣਜੀਤ ਸਾਗਰ ਡੈਮ ਓਵਰਫਲੋ ਹੋਣ ਲੱਗ ਪਏ, ਇਹਨਾਂ ਨੇ ਧਿਆਨ ਹੀ ਨਹੀਂ ਕੀਤਾ। ਜਦੋਂ ਲਬੋ ਲਬ ਭਰ ਕੇ ਓਵਰਫਲੋ ਹੋ ਗਏ, ਫਿਰ ਇੱਕਦਮ ਉਹਨਾਂ ਦੇ ਗੇਟ ਖੋਲ੍ਹਤੇ ਔਰ ਫਿਰ ਉਹਦੇ ਨਾਲ ਜਦੋਂ ਸੱਤ ਲੱਖ ਕਿਊਸਿਕ ਪਾਣੀ ਟੋਟਲ ਇੱਧਰੋਂ ਉੱਧਰੋਂ ਮਿਲਾ ਕੇ ਜਿਹੜਾ ਆ ਵੜਿਆ ਰਾਵੀ ਦੇ ਵਿੱਚ, ਤੇ ਮਾਧੋਪੁਰ ਹੈੱਡਵਰਕਸ ਦੇ ਜਿਹੜੇ ਫਾਟਕ ਸੀ ਉਹ ਖੁੱਲ੍ਹ ਟੁੱਟ ਗਏ ਤੇ ਫਿਰ ਹੜ੍ਹ ਆਉਣਾ ਹੀ ਸੀ। ਇੱਕ ਹੋਰ ਇੱਕ ਹੋਰ ਮੈਂ ਇੰਟਰਸਟਿੰਗ ਗੱਲ ਤੁਹਾਨੂੰ ਦੱਸਦਾ, ਜਿਹੜੇ ਮਾਧੋਪੁਰ ਹੈੱਡਵਰਕਸ ਦੇ ਜਿਹੜੇ ਫਲੱਡ ਗੇਟ ਨੇ, ਉਹਨਾਂ ਵਾਸਤੇ ਇੱਕ ਸਾਲ ਤੋਂ ਫਾਈਲ ਘੁੰਮਦੀ ਸੀ ਬਈ ਜੀ ਇਹਨਾਂ ਨੂੰ ਬਦਲੋ, ਇਹ ਪੁਰਾਣੇ ਹੋ ਗਏ, ਮੇਨਟੇਨੈਂਸ ਵਾਸਤੇ ਇੱਕ ਸਾਲ ਤੋਂ ਫਾਈਲ ਘੁੰਮਦੀ ਸੀ, ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ।
ਪਰ ਜੇ ਤੁਸੀਂ ਗੱਲ ਕੀਤੀ ਹੈ,
ਜਦੋਂ ਦੋ ਕੁ ਮਹੀਨੇ ਪਹਿਲਾਂ ਉਹਦੀ ਇਜਾਜ਼ਤ ਵੀ ਮਿਲ ਗਈ ਵੀ ਹਾਂ ਕਰੋ, ਫਿਰ ਫਾਈਨੈਂਸ ਮਿਨਿਸਟਰੀ ਦੇ ਵਿੱਚ ਜਾ ਕੇ ਫਾਈਲ ਪਈ ਰਹੀ। ਉਹਨੇ ਇਹ ਨਹੀਂ ਜ਼ਰੂਰੀ ਸਮਝਿਆ ਵੀ ਹੜ੍ਹ ਆਉਣ ਵਾਲੇ ਨੇ, ਅਸੀਂ ਇਹਨਾਂ ਦੀ ਮੁਰੰਮਤ ਕਰਾ ਲਈਏ। ਫਿਰ ਕੌਣ ਜ਼ਿੰਮੇਵਾਰ ਹੈ ਜੀ?
ਪਰ ਹੁਣ ਜਿਹੜੇ ਦੋ ਚਾਰ ਦਿਨ ਹੋਰ ਪਾਣੀ ਆਉਣਾ, ਬਰਸਾਤ ਆਣੀ, ਰਣਜੀਤ ਸਾਗਰ ਵਾਲਾ ਹੁਣ ਡੈਮ ਫਿਰ ਤੋਂ ਹੁਣ ਖੋਲ੍ਹਿਆ ਗਿਆ, ਤੁਹਾਨੂੰ ਲੱਗਦਾ ਵੀ ਹੁਣ ਪ੍ਰੀਪੇਅਰਡ ਸੀ? ਪਹਿਲੇ ਤਾਂ ਕਹਿੰਦੇ ਅਚਨਚੇਤ ਆ ਗਈਆਂ, ਫਿਰ ਉਹਦੀਆਂ ਗੱਲਾਂ ਸ਼ੁਰੂ ਹੋ ਗਈਆਂ, ਮੈਨ ਮੇਡ ਸ਼ੁਰੂ ਹੋ ਗਈਆਂ, ਪਰ ਹੁਣ ਦੇਖਿਆ ਜੇ ਸਰਕਾਰ, ਤੁਹਾਨੂੰ ਲੱਗਦਾ ਹੁਣ ਤਿੰਨ ਚਾਰ ਦਿਨ ਜਿਹੜੀ ਹੋਈ ਹੈ, ਕਿਉਂਕਿ ਆਲਰੇਡੀ ਮੌਸਮ ਦਾ ਮਿਜ਼ਾਜ ਵੀ ਬਦਲਿਆ ਹੋਇਆ, ਤੁਹਾਨੂੰ ਲੱਗਦਾ ਕਿ ਉਹ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਹੁਣ ਪ੍ਰੀਕਾਸ਼ਨ ਲਏ?
ਤੁਸੀਂ ਮੈਨੂੰ ਡੀਸੀਆਂ ਨੂੰ ਐਸਡੀਐਮਾਂ ਨੂੰ ਤੁਸੀਂ ਨਾਕਿਆਂ ਤੇ ਕਢਾ ਦਿਓ, ਕੋਲ ਨਾ ਉਹਨਾਂ ਦੇ ਲੇਬਰ ਹੈ, ਨਾ ਉਹਨਾਂ ਕੋਲ ਇਸ ਸਾਈਡ 'ਚ ਕੋਈ ਪੈਸਾ ਹੈ, ਤੇ ਉਹ ਹੜ੍ਹਾਂ ਨੂੰ ਰੋਕ ਲੈਣਗੇ? ਇਹ ਇਹ ਇਹਨਾਂ ਦੀ ਪ੍ਰੀਪੇਅਰਡਨੈਸ ਹੈ? ਤੋ ਇਹ ਸਰਾਸਰ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ। ਪੰਜਾਬ ਇਹਨਾਂ ਨੇ ਡੋਬ ਦਿੱਤਾ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹੀ ਨਹੀਂ ਹੋਇਆ, ਇਹ ਬਰਸਾਤ ਵਿੱਚ ਜਿੱਥੇ ਹੜ੍ਹ ਨਹੀਂ ਆਏ ਉੱਥੇ ਵਾਤਾਵਰਨ ਦਾ ਐਸਾ ਅਸਰ ਹੋਇਆ ਵੀ ਵਨ ਥਰਡ ਜਿਹੜਾ ਯੀਲਡ ਹੈ ਝੋਨੇ ਦੀ ਉਹ ਘਟ ਗਈ। ਜਿਹੜਾ ਤੀਹ ਪੈਂਤੀ ਕੁਇੰਟਲ ਝਾੜ ਨਿਕਲਦਾ ਸੀ, ਹੁਣ ਜਿਹਦਾ ਮੈਕਸੀਮਮ ਨਿਕਲਦਾ ਬਾਈ ਕੁਇੰਟਲ ਨਿਕਲਦਾ, ਅਠਾਰਾਂ ਬਾਈ ਵੀਹ ਇੱਥੇ ਕੁ ਨਿਕਲਦਾ। ਤੇ ਇਹ ਕਿਸਾਨ ਕਿਸਾਨ ਦਾ ਲਾਸ ਨਹੀਂ, ਇਹ ਇੱਕ ਵੱਡਾ ਅਰਬਾਂ ਰੁਪਈਏ ਦਾ ਕਿਸਾਨਾਂ ਦਾ ਨੁਕਸਾਨ ਹੈ। ਫਿਰ ਜਿਹੜੀ ਚਾਈਨਾ ਵਾਇਰਸ ਆ ਗਿਆ, ਤੁਸੀਂ ਇਮੈਜਿਨ ਕਰੋ ਲਹਿਰਾ ਗਾਗਾ ਤੇ ਸੁਨਾਮ ਇੱਕ ਤਹਿਸੀਲ ਦੇ ਵਿੱਚ ਉੱਥੇ ਦਸ ਹਜ਼ਾਰ ਏਕੜ ਫਸਲ ਬਰਬਾਦ ਹੋ ਗਈ ਚਾਈਨਾ ਵਾਇਰਸ ਨਾਲ ਔਰ ਹਲਦੀ ਰੋਗ ਦੇ ਨਾਲ, ਤੇ ਸਾਰੇ ਪੰਜਾਬ ਦੇ ਵਿੱਚ ਕਿੰਨਾ ਹੋਊ ਇਹ ਕਿਸੇ ਨੇ ਹਾਲੇ ਅਸੈਸ ਨਹੀਂ ਕੀਤਾ। ਮੈਨੂੰ ਤਾਂ ਲੱਗਦਾ ਵੀ ਐਤਕੀ ਇਹਨਾਂ ਨੇ ਇੱਕ ਸੌ ਬਿਆਸੀ ਲੱਖ ਟਨ ਝੋਨਾ ਖਰੀਦਣ ਦਾ ਟੀਚਾ ਟਾਰਗੇਟ ਮਿੱਥਿਆ ਹੋਇਆ, ਮੈਨੂੰ ਸਵਾ ਸੌ ਲੱਖ ਟਨ ਤੇ ਵੱਧ ਹੁੰਦਾ ਦੀਂਹਦਾ ਨਹੀਂ। ਇਹ ਵੀ ਮੈਂ ਵਧਾ ਕੇ ਦੱਸ ਰਿਹਾ, ਇਹ ਤੋਂ ਵੱਧ ਮਿਲਣਾ ਨਹੀਂ। ਇਹਦਾ ਅੱਜ ਅੱਖਾਂ ਮੀਚੀਆਂ ਹੋਈਆਂ ਕੇਂਦਰ ਨੇ ਵੀ ਤੇ ਪੰਜਾਬ ਨੇ ਵੀ, ਜਾਂ ਫਿਰ ਮੈਨੂੰ ਡਰ ਲੱਗਦਾ ਸਾਡੀ ਲੜਾਈ ਹੋਊ, ਇਹ ਹੋ ਸਕਦਾ ਕਿਤੇ ਬਾਹਰੋਂ ਇੰਪੋਰਟ ਕਰਨ ਉਹਦੇ ਨਾਲ ਖੇਤੀ ਪ੍ਰਭਾਵਿਤ ਹੋਏਗੀ, ਇਹਨਾਂ ਦਾ ਸੈਂਟਰਲ ਪੂਲ ਜਿਹੜਾ ਉਹ ਹਿੱਲ ਜਾਣਾ ਹੈ।
ਜੀ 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 ਜਿਹੜਾ ਤੁਸੀਂ ਪੀਪਲਸ ਕਮਿਸ਼ਨ ਦੀ ਗੱਲ ਕੀਤੀ ਹੈ, ਕਈ ਕਮਿਸ਼ਨ ਆਏ, ਕਈ ਬਣਦੇ ਰਹੇ ਹੈ ਸਰਕਾਰਾਂ ਦੇ ਲੈਵਲ ਤੇ ਵੀ, ਖੇਤੀ ਨੂੰ ਲੈ ਕੇ ਵੀ, ਹੋਰ ਵਿਸ਼ਿਆਂ ਤੇ ਵੀ। ਜਿਹੜਾ ਤੁਸੀਂ ਪੀਪਲਸ ਕਮਿਸ਼ਨ ਦੀ ਗੱਲ ਕਰ ਰਹੇ ਹੋ, ਉਹਦਾ ਰੂਪਰੇਖਾ ਕੀ ਹੋਏਗੀ, ਬਣਤਰ ਕੀ ਹੋਏਗੀ, ਕਿਵੇਂ ਉਹ ਕੰਮ ਕਰੇਗਾ ਔਰ ਉਹਦੇ ਵਿੱਚ ਮੁੱਦੇ ਕਿਹੜੇ ਲਏ ਜਾਣਗੇ?
ਇਹ ਉਹ ਉਹ ਅਸੀਂ ਹਾਲੇ ਸਾਰਿਆਂ ਨੂੰ ਕੰਟੈਕਟ ਕਰਾਂਗੇ ਜਿਹੜੇ ਸਾਡੇ ਨਿਸ਼ਾਨੇ ਤੇ ਨੇ ਵੀ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਆ, ਇਕੋਨੋਮਿਸਟ ਹੋਣੇ ਚਾਹੀਦੇ ਆ, ਉਹਦੇ ਵਿੱਚ ਕੋਈ ਐਕਸਪਰਟਸ ਜਿਹੜੇ ਨੇ ਇਰੀਗੇਸ਼ਨ ਦੇ ਉਹ ਹੋਣੇ ਚਾਹੀਦੇ ਆ, ਉਹਦੇ ਵਿੱਚ ਕੋਈ ਜੱਜ ਵੀ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਕਮਿਸ਼ਨ ਬਣਾਵਾਂਗੇ, ਪਰ ਉਹਦਾ ਸਾਰਾ ਕੁਝ ਕੀ ਅਸਰ ਹੋਏਗਾ ਇਹ ਇਹ ਤਾਂ ਹੈ ਨਹੀਂ ਵੀ ਕਮਿਸ਼ਨ ਬਣਨ ਤੇ ਬਾਅਦ ਉਹ ਆਪਣੀ ਫਾਈਂਡਿੰਗਸ ਵੀ ਦੇ ਦੇ ਫਿਰ ਉਹ ਸਰਕਾਰ ਨੇ ਮੰਨ ਲੈਣੀ ਹੈ। ਸਰਕਾਰਾਂ ਇੰਨੀਆਂ ਸੌਖੀਆਂ ਨਹੀਂ ਮੰਨਦੀਆਂ, ਬੜੇ ਇੱਥੇ ਪੀਪਲਸ ਕਮਿਸ਼ਨ ਬਣੇ ਨੇ, ਪਰ ਅਸੀਂ ਮਨਾਉਣ ਵਾਸਤੇ ਵੀ ਸਾਨੂੰ ਪਤਾ ਅੰਦੋਲਨ ਕਰਨਾ ਪੈਣਾ, ਉਹ ਕਰਾਂਗੇ।
ਜੀ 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 ਜੀ। ਜਿੱਥੋਂ ਤੱਕ ਗੱਲ ਕੀਤੀ ਜਾਏ ਤੁਹਾਡੀ ਸਿਹਤ ਦੀ, ਸਿਹਤ ਕਿਵੇਂ ਹੈ ਤੁਹਾਡੀ ਰਾਜੇਵਾਲ ਸਾਹਿਬ?
ਠੀਕ ਚੱਲ ਰਿਹਾ, ਮੇਰੀ ਉਮਰ ਦੇ ਹਿਸਾਬ ਨਾਲ ਠੀਕ ਹੈ, ਫਿਰ ਵੀ ਹੈ ਤਾਂ ਸਹੀ, ਮੁਸ਼ਕਲ ਤਾਂ ਹੈ, ਬਹੁਤ ਮੁਸ਼ਕਲਾਂ ਨੇ। ਕਈ ਬਹੁਤ ਵੱਡੀ ਗੰਭੀਰ ਇੱਕ ਬਿਮਾਰੀ ਲੱਗੀ ਹੈ, ਮੈਂ ਨਹੀਂ ਕਹਿਣਾ ਚਾਹੁੰਦਾ, ਲੋਕਾਂ ਨੂੰ ਪਤਾ ਲੱਗਦਾ। ਤੇ ਵਾਹਿਗੁਰੂ ਮਿਹਰ ਕਰੇ, ਜਿੰਨੀ ਦੇਰ ਹੈਗੇ ਉਨੀ ਦੇਰ ਸੇਵਾ ਕਰਦੇ ਰਹੀਏ।
ਪਤਾ ਲੱਗਿਆ ਕਿ ਸੁਖਬੀਰ ਬਾਦਲ ਤੁਹਾਡਾ ਪਤਾ ਲੈਣ ਆਏ ਸੀਗੇ, ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ ਕੁਝ? ਉਹ ਤੁਹਾਨੂੰ ਮਨਾਉਣ ਆਏ ਸੀ ਕਿ ਗੱਲ ਕਰਨ ਆਏ ਸੀ, ਕਿਸ ਕਰਕੇ?
ਨਹੀਂ ਨਹੀਂ, ਗੱਲ ਕੋਈ ਕੋਈ ਗੱਲ ਨਹੀਂ ਕਰਨਾ।
ਕਿਉਂਕਿ
ਵੀਹ ਤਾਂ ਬੰਦੇ ਬੈਠੇ ਸੀ ਅਸੀਂ ਉੱਥੇ, ਤੁਹਾਡੇ ਪਤਾ ਨਹੀਂ ਇੱਕ ਪੱਤਰਕਾਰ ਨੇ ਮੈਨੂੰ ਬਾਹਰ ਨਿਕਲ ਕੇ ਕਿਹਾ ਕੋਈ ਸੀਕ੍ਰੇਟ ਮੀਟਿੰਗ ਹੋਈ ਹੈ। ਮੈਂ ਕਿਹਾ ਵੀਹ ਬੰਦੇ ਦੀ ਸੀਕ੍ਰੇਟ ਮੀਟਿੰਗ ਹੁੰਦੀ ਹੈ? ਮੈਂ ਕਿਹਾ ਕਿਉਂ ਐਵੇਂ ਸਨਸਨੀ ਪੈਦਾ ਕਰਦੇ ਲੋਕਾਂ 'ਚ? ਉਹਨੇ ਵੀ ਕਿਹਾ, ਔਰ ਅਸਲੀਅਤ ਇਹ ਸੀ ਨਾ ਉੱਥੇ ਕੋਈ। ਹਾਂ, ਇਹ ਠੀਕ ਆ ਵੀ ਮੈਂ ਉਹਨੂੰ ਖਰੀਆਂ ਖਰੀਆਂ ਚਾਰ ਕੁ ਸੁਣਾਤੀਆਂ। ਮੈਂ ਉਹਨੂੰ ਕਿਹਾ ਵੀ ਤੁਸੀਂ ਜੋ ਮਰਜ਼ੀ ਆਖੀ ਜਾਓ, ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਸੀ, ਉਹ ਸੀ ਅਕਾਲੀ ਦਲ, ਉਹ ਕਰਤਾ ਤੁਸੀਂ ਖੇਰੂ ਖੇਰੂ, ਤੇ ਜਿੰਨੀ ਦੇਰ ਤੱਕ ਇਕੱਠੇ ਨਹੀਂ ਹੁੰਦੇ ਤੁਹਾਡਾ ਕੁਝ ਨਹੀਂ ਬਣਨਾ, ਔਰ ਪੰਜਾਬ ਨੂੰ ਫੇਰ ਇਸੇ ਤਰ੍ਹਾਂ ਤੁਸੀਂ ਨੁਕਸਾਨ ਪਹੁੰਚਾਉਂਦੇ ਹੀ ਰਹੋਗੇ। ਇਹ ਸਾਫ਼ ਸਾਫ਼ ਕਿਹਾ ਉਹਨੂੰ।
ਤੁਹਾਨੂੰ ਲੱਗਦਾ ਕੋਈ ਆਫਰ ਲੈ ਕੇ ਆਏ ਸੀ ਸ਼ਾਇਦ ਤੁਹਾਡੇ ਲਈ, ਕਿਉਂਕਿ ਨਾ ਨਾ ਕਰਦੇ ਕਿਸੇ ਤਰੀਕੇ ਦਾ ਤੁਹਾਡਾ, ਕਿਉਂਕਿ ਪਿਛਲਾ ਜਿਹੜਾ ਇੱਕ ਰਿਹਾ ਹੈ ਥੋੜਾ ਸਿਆਸੀ ਤੁਹਾਡਾ ਟੱਚ ਕਰਕੇ ਆਏ ਹੋ ਹੁਣੀ, ਤਾਂ ਹੋ ਸਕਦਾ ਕੋਈ।
ਮੈਂ ਮੈਂ ਤਾਂ ਕੈਪਟਨ ਅਮਰਿੰਦਰ ਦੇ ਬੜਾ ਨੇੜੇ ਰਿਹਾ, ਉਹ ਵੀ ਮੇਰੇ ਘਰ ਆਇਆ, ਹੁਣ ਫੇਰ ਉਹਦਾ ਵੀ ਫੋਨ ਆਇਆ ਮੈਂ ਤੇਰੇ ਘਰ ਆਉਣਾ। ਮੇਰੇ ਘਰ ਹਰ ਕੋਈ ਆਉਂਦਾ ਜੀ, ਇਹਦਾ ਮਤਲਬ ਇਹ ਥੋੜ੍ਹਾ ਵੀ ਮੈਨੂੰ ਉਂਗਲੀ ਫੜ ਕੇ ਲੈ ਜਾਊਗਾ ਕੋਈ। ਮੈਂ ਸਾਰੀ ਉਮਰ ਲਾਈ ਹੈ, ਜਿਹੜਾ ਮੇਰਾ ਫੀਲਡ ਹੈ, ਮੈਨੂੰ ਇਹਦੀ ਮੁਹਾਰਤ ਹੈ, ਤੇ ਮੈਂ ਇਹ ਤੋਂ ਬਾਹਰ ਹੁਣ ਹੁਣ ਕਿਹੜੀ ਉਮਰ ਰਹਿ ਗਈ ਬਾਹਰ ਜਾਣ ਦੀ? ਤੋ ਇਹ ਐਵੇਂ ਗੱਲਾਂ ਨੇ, ਇੱਕ ਸ਼ੋਸ਼ੇਬਾਜ਼ੀ ਹੈ, ਕੋਈ ਖਬਰ ਨੂੰ ਆਪਣੀ ਨੂੰ ਫੰਗ ਲਾਉਣ ਵਾਸਤੇ ਵੀ ਉੱਡ ਜੇ, ਉਹਦੇ ਵਾਸਤੇ ਇਹੋ ਜਿਹੇ ਸਵਾਲ ਨੇ। ਅਦਰਵਾਈਜ਼ ਇਹਦੇ ਵਿੱਚ there is nothing in it, nothing political. ਸਿਰਫ ਇੰਨਾ ਉਹਨੇ ਕਿਹਾ ਜੀ ਮੈਂ ਤੁਹਾਡੀ ਖਬਰ ਲੈਣ ਆਉਣਾ, ਮੈਂ ਕਿਹਾ ਆ ਜਾ।
ਅੱਜ ਕੱਲ੍ਹ ਜਿਹੜਾ ਹਾਲਾਤ ਬਣ ਰਹੇ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਖੇਤੀ ਨੇ ਤਾਂ ਬਹੁਤ ਜ਼ਿਆਦਾ ਪਹਿਲੇ ਕੇਂਦਰ ਲੈਵਲ ਤੇ, ਹੁਣ ਇਹ ਪੰਜਾਬ ਲੈਵਲ ਤੇ ਬਹੁਤ ਸਾਰੀਆਂ ਜਿਹੜੀਆਂ ਔਕੜਾਂ ਆ ਰਹੀਆਂ ਨੇ, ਹੜ੍ਹਾਂ ਦੀ ਮਾਰ ਆ ਰਹੀ ਹੈ, ਬਹੁਤ ਕੁਝ ਹੋ ਰਿਹਾ। ਤੁਹਾਨੂੰ ਲੱਗਦਾ ਜਿਹੜਾ ਪੋਲੀਟੀਕਲ ਹਾਲਾਤ ਲਗਾਤਾਰ ਬਣ ਰਹੇ, ਇਸ ਟਾਈਮ ਸਰਕਾਰ ਜਿਸ ਮੋੜ ਤੇ ਖੜੀ ਹੈ, ਸਾਲ ਸਵਾ ਸਾਲ ਰਹਿ ਗਿਆ, ਸਾਰੀ ਪੋਲੀਟੀਕਲ ਪਾਰਟੀਆਂ ਆਲਰੇਡੀ ਜਿਹੜੀਆਂ ਉਸ ਮੋਡ 'ਚ ਚਲੇ ਗਈਆਂ ਜਿਹੜੇ ਇਲੈਕਸ਼ਨ ਮੋਡ 'ਚ ਹੁੰਦੀਆਂ, ਤੇ ਉਹਦੇ ਨਾਲ ਜਿਹੜਾ ਜਿਹੜੀਆਂ ਇਸ ਟਾਈਮ ਕਿਸਾਨਾਂ ਦੇ ਸਾਹਮਣੇ ਪ੍ਰੋਬਲਮਸ ਨੇ, ਮੁਆਵਜ਼ੇ ਨੇ, ਗਰਦੌਰੀਆਂ ਨੇ, ਉਹਨਾਂ ਦੇ ਨੁਕਸਾਨ ਹੈਗਾ, ਕਿਤੇ ਭਰਪਾਈ ਹੋ ਪਾਏਗੀ ਕਿ ਇਲੈਕਸ਼ਨ ਦੇ ਵਿੱਚ ਰੁਲ ਕੇ ਰਹਿ ਜਾਣਗੀਆਂ?
ਮੈਨੂੰ ਤਾਂ ਇਸ ਤੋਂ ਅੱਗੇ ਇੱਕ ਚਿੰਤਾ ਨਜ਼ਰ ਆਉਂਦੀ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਲੋਕਾਂ ਦੀ ਕਿਤੇ ਚਿੰਤਾ ਨਹੀਂ, ਲੋਕਾਂ ਦੇ ਮੁੱਦੇ ਗਾਇਬ ਨੇ। ਉਹ ਇੱਕ ਦੂਜੇ ਤੇ ਚਿੱਕੜ ਸਿੱਟਦੇ ਨੇ, ਉਹ ਉਹਨੂੰ ਮਾੜਾ ਕਹਿੰਦਾ, ਉਹ ਉਹਨੂੰ ਮਾੜਾ ਕਹਿੰਦਾ, ਇੱਦਾਂ ਜਿਵੇਂ ਪਰਦੇ ਫਲੋਣੇ, ਜਿਵੇਂ ਪਿੰਡਾਂ ਵਿੱਚ ਬੁੜੀਆਂ ਲੜਦੀਆਂ ਹੁੰਦੀਆਂ ਸੀ ਨਾ, ਉੱਦਾਂ ਲੜਦੇ ਨੇ ਇਹ। ਲੋਕਾਂ ਦੇ ਜ਼ਿੰਮੇਵਾਰੀ ਵਾਲੇ ਮੁੱਦਿਆਂ ਤੋਂ ਭੱਜਦੇ ਨੇ। ਕੋਈ ਸਵਾਲ ਕਰੋ, ਤੁਸੀਂ ਵੀ ਸਵਾਲ ਕਰਕੇ ਦੇਖਿਓ, ਕਦੇ ਜਵਾਬ ਨਹੀਂ ਦੇਣਗੇ, ਉਹਨੂੰ ਟੇਢ ਦੇ ਕੇ ਕੁਝ ਹੋਰ ਕਹਿ ਦੇਣਾ। ਤਾਂ ਇਹੋ ਜਿਹੀ ਸਥਿਤੀ ਵਿੱਚ ਪੰਜਾਬ ਤਾਂ ਬੜੀ ਗੰਭੀਰ ਸਥਿਤੀ 'ਚ ਫਸਣ ਵਾਲਾ ਹੈ। ਆਹੀ ਜਿਹੜਾ ਸੱਟ ਵੱਜ ਗਈ, ਜਿਹੜੀ ਝੋਨੇ ਦਾ ਝਾੜ ਘਟ ਗਿਆ, ਉਧਰ ਨਰਮੇ ਵਾਲੇ ਡੁੱਬ ਗਏ, ਉਧਰ ਗੰਨੇ ਦਾ ਵੀ ਇਹੀ ਹਾਲ ਹੈ, ਜਿਹੜੀਆਂ ਮੇਨ ਕ੍ਰੌਪਸ ਨੇ ਉਹ ਸਾਰੀਆਂ ਡੁੱਬ ਗਈਆਂ। ਪੰਜਾਬ ਨੇ ਜਾਣਾ ਕਿੱਥੇ ਹੈ ਇਹੋ ਜਿਹੀ ਸਥਿਤੀ ਵਿੱਚ? ਪੰਜਾਬ ਦੀ ਇਹ ਤੋਂ ਅੱਗੇ ਤੁਸੀਂ ਹੁਣ ਹੋਰ ਦੇਖਿਓ, ਹੁਣ ਬਾਹਰਲੇ ਦੇਸ਼ਾਂ ਵਿੱਚੋਂ ਇੱਕ ਸਾਰੀ ਹਵਾ ਵਗੀ ਹੈ, ਉੱਥੋਂ ਸਾਡੇ ਬੱਚਿਆਂ ਨੇ ਵਾਪਸ ਆਉਣਾ। ਲੋਕਾਂ ਨੇ ਐਡੀ ਕੈਨੇਡਾ ਦੇ ਨਾਂ ਨੂੰ ਐਸੀਆਂ ਗਲਤੀਆਂ ਕੀਤੀਆਂ ਨੇ, ਜ਼ਮੀਨਾਂ ਵੇਚ-ਵੇਚ ਕੇ ਆਪਣੇ ਬੱਚੇ ਚੜ੍ਹਾਤੇ। ਤਾਂ ਹੁਣ ਉਹ ਉਹ ਕਹਿੰਦੇ ਅਸੀਂ ਰੱਖਣੇ ਨਹੀਂ। ਉਹਨਾਂ ਨੇ ਉਹਨਾਂ ਦੀ ਇਕੋਨਮੀ ਨੂੰ ਬੂਸਟ ਮਿਲ ਗਿਆ, ਅਰਬਾਂ ਰੁਪਈਆ ਇੱਥੋਂ ਚਲਾ ਗਿਆ ਸਾਡੇ ਕੋਲੋਂ ਉਹਨਾਂ ਦੇ ਖਜ਼ਾਨੇ 'ਚ ਕੈਨੇਡਾ ਦੇ 'ਚ, ਹੁਣ ਉਹ ਸਾਡੇ ਨੂੰ ਝੱਲਦੇ ਨਹੀਂ। ਅਤੇ ਪੰਜਾਬ 'ਤੇ ਇਹ ਵੀ ਇੱਕ ਨਵੀਂ ਵਿਪਤਾ ਆਉਣ ਵਾਲੀ ਹੈ। ਪੰਜਾਬ ਬਹੁਤ ਮੁਸ਼ਕਲਾਂ ਨਾਲ ਘਿਰਿਆ ਹੈ ਔਰ ਅਫਸੋਸ ਇਹ ਹੈ ਵੀ ਪੋਲੀਟੀਕਲ ਪਾਰਟੀਆਂ ਦੇ ਏਜੰਡੇ 'ਤੇ ਇਹ ਮੁੱਦੇ ਨਹੀਂ ਹਨ, ਲੋਕਾਂ ਦੇ ਆਰਥਿਕ ਮੁੱਦੇ। ਲੋਕਾਂ ਨੂੰ ਧਾਰਮਿਕ ਤੌਰ 'ਤੇ ਜਾਤੀਵਾਦ 'ਚ ਫਸਾ ਕੇ ਉਹਨਾਂ ਨੂੰ ਉਲਝਾ ਕੇ ਰੱਖਣਾ ਚਾਹੁੰਦੇ ਆ ਅਤੇ ਆਪਣਾ ਬਿਜ਼ਨਸ ਚਾਲੂ ਰੱਖਣਾ ਚਾਹੁੰਦੇ ਆ।
ਤਰੀਕੇ ਦੇ ਨਾਲ ਗਲੋਬਲ ਸਾਰਾ ਟ੍ਰੇਡ ਜਿਹੜਾ ਹੈ ਜਾਂ ਗਲੋਬਲ ਸੈਟਅਪ ਜਿਹੜਾ ਚੇਂਜ ਹੋ ਰਿਹਾ, ਟ੍ਰੈਂਡਸ ਜਿਹੜੇ ਚੇਂਜ ਹੋ ਰਹੇ ਨੇ, ਉਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਖੇਤੀ ਜਿਹੜੀ ਹੈ ਉਹ ਖੜ੍ਹ ਸਕੇਗੀ? ਵੈਸੇ ਤਾਂ ਤੁਸੀਂ ਆਲਰੇਡੀ ਕਿਹਾ ਕਿ ਅਸੀਂ ਮਤਾ ਪਾਇਆ ਕਿ ਜਿਹੜਾ ਗਲੋਬਲ ਟ੍ਰੇਡ ਹੈਗਾ ਉਸ 'ਚੋਂ ਖੇਤੀ ਨੂੰ ਬਾਹਰ ਰੱਖਿਆ ਜਾਏ, ਜਿਹੜਾ ਇਹਨਾਂ ਨੇ ਇੱਕ ਸੈਟਅਪ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਹੋਈ ਹੈ।
ਦੇਖੋ, ਮੋਦੀ ਨੇ ਕਿਹਾ ਸੀ ਪਿਛਲੇ ਦਿਨ ਇੱਕ ਬਿਆਨ 'ਚ ਵੀ ਅਸੀਂ ਖੇਤੀ ਸੰਬੰਧੀ ਕੋਈ ਸਮਝੌਤਾ ਨਹੀਂ ਕਰਾਂਗੇ। ਉਹ ਐਸਕੇਐਮ ਦਾ ਐਸਕੇਐਮ ਦਾ ਦਬਾਅ ਸੀ, ਉਹਦੇ ਕਰਕੇ ਕਿਹਾ, ਪਰ ਅਸੀਂ ਵਿਸ਼ਵਾਸ ਨਹੀਂ ਕਰਦੇ। ਮੋਦੀ ਬਦਲਣ ਲੱਗਿਆ ਇੱਕ ਸਕਿੰਟ ਲਾਉਂਦਾ। ਅਸੀਂ ਵਾਚ ਕਰ ਰਹੇ ਹਾਂ ਕੀ ਕਰਦਾ, ਅਤੇ ਜੇ ਕਰਨਗੇ ਤਾਂ ਅਸੀਂ ਵਿਰੋਧ ਕਰਾਂਗੇ।
ਆਉਣ ਵਾਲੇ ਦਿਨਾਂ 'ਚ ਤੁਹਾਡੇ ਕੀ ਕੀ ਪ੍ਰੋਗਰਾਮਸ ਰਹਿਣਗੇ ਹੁਣ?
ਹਾਂਜੀ,
ਪ੍ਰੋਗਰਾਮਸ ਕੀ ਕੀ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਛੱਬੀ ਨਵੰਬਰ ਦੀ ਤਿਆਰੀ ਹੋਏਗੀ। ਕੱਲ੍ਹ ਨੂੰ ਸਾਰੇ ਪੰਜਾਬ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਧਰਨੇ ਦੇਣੇ ਨੇ, ਡੀ ਸੀ ਦੇ ਦਫ਼ਤਰ ਮੂਹਰੇ, ਉੱਥੇ ਉਹਨਾਂ ਨੂੰ ਮੈਮੋਰੈਂਡਮ ਦੇਣੇ ਨੇ ਅਤੇ ਜਿਹੜਾ ਨੈਕਸਟ ਛੱਬੀ ਦਾ ਉਹਦੀ ਤਿਆਰੀ ਵਾਸਤੇ ਫਿਰ ਮੀਟਿੰਗ ਸੱਦ ਕੇ ਅਗਲੀ ਤਿਆਰੀ ਕਰਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਬਲਬੀਰ ਸਿੰਘ ਰਾਜੇਵਾਲ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਉਹਨਾਂ ਨੇ ਕੀਤੀਆਂ, ਖਾਸ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਠੀਕ ਹਾਂ, ਜਿਹੜੀ ਮੇਨ ਗੱਲ ਸੀਗੀ। ਕਹਿੰਦੇ ਕਿ ਮੈਨੂੰ ਸੁਖਬੀਰ ਬਾਦਲ ਚਾਹੇ ਮਿਲਣ ਆਏ ਸੀਗੇ, ਪਰ ਫਿਰ ਵੀ ਮੈਂ ਉਹਨਾਂ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ। ਪਰ ਦੂਸਰੀ ਤਰਫ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਜਿੱਥੋਂ ਤੱਕ ਖੇਤੀ ਦੀ ਗੱਲ ਹੈਗੀ ਹੈ ਤੇ ਖੇਤੀ ਜਿਹੜੀ ਹੈਗੀ ਉਹਨੂੰ ਬਚਾਉਣਾ ਜ਼ਰੂਰੀ ਹੈਗਾ। ਵਰਲਡ ਆਰਡਰ ਬੇਸ਼ੱਕ ਚੇਂਜ ਹੋ ਰਹੇ ਨੇ, ਉਸ ਦੇ ਬਾਵਜੂਦ ਵੀ ਜਿਹੜਾ ਖੇਤੀ ਦੇ ਲਈ ਕੇਂਦਰ ਦੇ ਕੋਲ ਅਸੀਂ ਬਾਰ-ਬਾਰ ਇਹੀ ਗੁਹਾਰ ਲਗਾ ਰਹੇ ਹਾਂ ਕਿ ਉਹ ਇਸ ਨੂੰ ਟ੍ਰੇਡ ਚੋਂ ਘੱਟੋ ਘੱਟ ਜਿਹੜਾ ਗਲੋਬਲ ਟ੍ਰੇਡ ਹੈ ਉਸ ਚੋਂ ਬਾਹਰ ਰੱਖੇ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਉਹਨਾਂ ਦੇ ਅੱਜ ਐਸਕੇਐਮ ਦੀ ਇੱਥੇ ਮੀਟਿੰਗ ਹੋਈ ਸੀਗੀ ਔਰ ਬਹੁਤ ਸਾਰੀਆਂ ਸਟੇਟਸ ਚੋਂ, ਭਾਰਤ ਦੇ ਵੱਖ-ਵੱਖ ਹਿੱਸਿਆਂ ਚੋਂ ਇੱਥੇ ਉਹਨਾਂ ਦੇ ਲੀਡਰਸ ਆਏ ਸੀਗੇ, ਪਰ ਫਲੱਡਸ ਨੂੰ ਲੈ ਕੇ, ਖਾਸ ਕਰਕੇ ਹੜ੍ਹਾਂ ਨੂੰ ਲੈ ਕੇ ਇੱਥੇ ਕਾਫੀ ਚਰਚਾ ਵਿਚਾਰ ਹੋਇਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।